ਮੇਰਾ ਨਾਮ ਇਨਸਪੈਕਟਰ ਕੇਵਲ ਸਿੰਘ ਹੈ ਮੈਂ ਇੱਥੇ ਬਤੌਰ 112 ਤੇ ਟ੍ਰੈਫਿਕ ਇੰਚਾਰਜ ਲੱਗਾ ਹਾਂ ਜੇ ਫਲੋਰ ਦੇ ਵਿੱਚ ਜਿਹੜੇ ਐਸਐਸਪੀ ਸਾਹਿਬ ਆਦਰ ਜਲੰਧਰ ਵੱਲੋਂ ਇਹ ਟੀਮਾਂ ਤਿਆਰ ਕੀਤੀਆਂ ਗਈਆਂ ਇਨਸਪੈਕਟਰ ਨਾਲ ਲਾ ਕੇ ਹਰ ਸਬਡਿਵੀਜ਼ਨ ਦੇ ਵਿੱਚ ਵੀ ਤੇ ਨਾਲ ਟ੍ਰੈਫਿਕ ਮੁਲਾਜ਼ਮ ਲਾਏ ਗਏ ਨੇ 112 ਦੀਆਂ ਟੀਮਾਂ ਲਾਈਆਂ ਗਈਆਂ ਇਹ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਤੇ ਉਹ ਲੁੱਟਖੋਹਾਂ ਨੂੰ ਕੰਟਰੋਲ ਕਰਨ ਵਾਸਤੇ ਸਨੇਚਿੰਗ ਨੂੰ ਕੰਟਰੋਲ ਕਰਨ ਵਾਸਤੇ ਲਾਈਆਂ ਗਈਆਂ ਜੇ ਸਪੈਸ਼ਲੀ ਇਦੇ ਨਾਲ ਕਾਫੀ ਸਨੇਚਿੰਗ ਵਿੱਚ ਵੀ ਕਾਫੀ ਕੰਟਰੋਲ ਹੋਇਆ ਜੇ ਤੇ ਬਾਕੀ ਜਿਹੜਾ ਹੈਗਾ ਕੁਝ ਸ਼ਿਕਾਇਤਾਂ ਆ ਰਹੀਆਂ ਸੀ ਸਕੂਲਾਂ ਦੇ ਛੁੱਟੀ ਦੇ ਟਾਈਮ ਜਿਹੜਾ ਗਰਲ ਸਕੂਲ ਆ ਉਹਨਾਂ ਦੇ ਅ ਕੁਝ ਮਂਡੀ ਰਵਾਦਾ ਜਿਹੜਾ ਆਣ ਗਿਆ ਉਹ ਜਿਹੜੇ ਮਾਰਦੇ ਆ ਉਹਨਾਂ ਦੇ ਕਰਕੇ ਸਪੈਸ਼ਲੀ ਇਹੀ ਨਾਕੇ ਸਕੂਲਾਂ ਦੇ ਲਾਗੇ ਲਾਉਨੇ ਆ ਜਦੋਂ ਛੁੱਟੀ ਹੁੰਦੀ ਹੈ ਤੇ ਜਿਹੜੇ ਵੀ ਵਹੀਕਲ ਬਿਨਾ ਕਾਗਜ਼ਾਂ ਦੇ ਚੱਲ ਰਹੇ ਨੇ ਉਹਨਾਂ ਦੇ ਅਸੀਂ ਸਪੈਸ਼ਲੀ ਚਲਾਣ ਕੱਟ ਰਹੇ ਆ ਅੱਜ ਅਸੀਂ ਹੁਣ ਤੱਕ ਤਕਰੀਬਨ ਆ 7-8 ਮੋਟਰਸਾਈਕਲ ਬਾਉਂਡ ਕਰ ਚੁੱਕੇ ਆ ਜਿਹਨਾਂ ਦੇ ਕਾਗਜ ਹੈ ਨਹੀਂ ਸੀ ਆ ਕਟੂਕਟ ਵੀ 12-13 ਚਲਾਨ ਕੱਢ ਦਿੱਤੇ ਨੇ ਜਿਹੜੇ ਮੋਟਰਵਿਲ ਵੀ ਕਲੈਕਟ ਦੀਆਂ ਆ ਮਤਲਬ ਕਿ ਲੰਘਣਾ ਕਰ ਰਹੇ ਸੀਗੇ ਇਹ ਹੁਲੜ ਬਾਜਾ ਜਿਹੜੇ ਵੱਡੇ ਵੱਡੇ ਹੋਰਮ ਲਾਈ ਕਰਦੇ ਆ ਉਹਨਾਂ ਨੂੰ ਹਾਂ ਜੀ ਹੁਲੜ ਬਾਜਾ ਨੂੰ ਮੈਸੇਜ ਇਹੋ ਹੀ ਆ ਵੀ ਉਹ ਆਪਣਾ ਹੁਣ ਆਪਣਾ ਆਪਣੇ ਕਮਾਕਾਰਾਂ ਦੇ ਵਿੱਚ ਨਿੱਜੀ ਧਿਆਨ ਦੇਣ ਇਹ ਜਿਹੜੀ ਹੁੱਲਣਵਾਜੀ ਕਰਦੇ ਆਣਕ ਸਕੂਲਾਂ ਦੇ ਅੱਗੇ ਜਾ ਕਾਲਜਾਂ ਦੇ ਅੱਗੇ ਤੁਰੇ ਫਿਰਦੇ ਆ ਇਹ ਇਹਨਾਂ ਦੇ ਪੂਰੀ ਕੰਟਰੋਲ ਕੀਤਾ ਜਾਊਗਾ ਇਹਨਾਂ ਦੇ ਚਲਾਨ ਕੱਟੇ ਜਾ ਰਹੇ ਆ ਜਿਹੜਾ ਕੋਈ ਵੀ ਵਾਰਾ ਕਰਦਾ ਜਿਹੜਾ ਫਿਰ ਰਿਹਾ ਵਾ ਉਹਨੂੰ ਬਖਸ਼ਿਆ ਨਹੀਂ ਜਾਊਗਾ ਘਾਟੇ ਦੇ ਬੱਚ ਐਕਟਿਵ ਆ ਕੁੜੀਆਂ ਦੇ ਵੀ ਕਰਦੇ ਹਾਂਜੀ ਅਸੀਂ ਫਿਲਹਾਲ ਜਿਹੜਾ ਅਵੇਅਰਨੈਸ ਕਰ ਰਹੇ ਆ ਸਾਰਿਆਂ ਨੂੰ 18 ਸਾਲ ਤੋਂ ਘੱਟ ਕੋਈ ਵੀ ਵਹੀਕਲ ਨਹੀਂ ਚਲਾਊਗਾ ਨਹੀਂ ਤੇ ਉਹਨਾਂ ਦੇ ਮਾਪਿਓ ਨੂੰ ਜਾਂ ਜਿਹਦੇ ਕੋਲ ਵਹੀਕਲ ਲੈ ਕੇ ਆ ਰਿਹਾ ਉਹਨਾਂ ਨੂੰ ਵੀ ਸਜ਼ਾ ਹੋ ਸਕਦੀ ਹੈ ਇਹਦੇ ਨਾਲ ਕਾਫੀ ਕੰਟਰੋਲ ਹੋਇਆ ਵਾ ਕੋਈ ਵੀ 18 ਸਾਲ ਤੋਂ ਘੱਟ ਹਲੇ ਤੱਕ ਨਹੀਂ ਚਲਾ ਚਲਾ ਰਿਹਾ ਕੋਈ ਵਿਅਕਤੀ ਸਾਹਮਣੇ ਨਹੀਂ ਆਇਆ ਮੇਰਾ ਨਾਮ ਹੈ ਇੰਸਪੈਕਟਰ ਕੇਵਲ ਸਿੰਘ ਹੈ ਮੈਂ ਇੱਥੇ ਬਤੌਰ 112 ਤੇ ਟ੍ਰੈਫਿਕ ਇੰਚਾਰਜ ਲੱਗਾ ਹਾਂ ਜੇ ਫਲੋਰ ਦੇ ਵਿੱਚ ਜਿਹੜੇ ਐਸਐਸਪੀ ਸਾਹਿਬ ਆਦਰ ਜਲੰਧਰ ਵੱਲੋਂ ਇਹ ਟੀਮਾਂ ਤਿਆਰ ਕੀਤੀਆਂ ਗਈਆਂ ਇੰਸਪੈਕਟਰ ਨਾਲ ਲਾ ਕੇ ਹਰ ਸਬਡਿਵੀਜ਼ਨ ਦੇ ਵਿੱਚ ਵੀ ਤੇ ਨਾਲ ਟ੍ਰੈਫਿਕ ਮੁਲਾਜ਼ਮ ਲਾਏ ਗਏ ਨੇ 112 ਦੀਆਂ ਟੀਮਾਂ ਲਾਈਆਂ ਗਈਆਂ ਇਹ ਡ੍ਰੈਫ ਨੂੰ ਕੰਟਰੋਲ ਕਰਨ ਵਾਸਤੇ ਤੇ ਉਹ ਲੁੱਟਾਂ ਖੋਵਾਂ ਨੂੰ ਕੰਟਰੋਲ ਕਰਨ ਵਾਸਤੇ ਸਨੇਚਿੰਗ ਨੂੰ ਕੰਟਰੋਲ ਕਰਨ ਵਾਸਤੇ ਲਾਈਆਂ ਗਈਆਂ ਜੇ ਸਪੈਸ਼ਲੀ ਇਹਦੇ ਨਾਲ ਕਾਫੀ ਸਨੇਚਿੰਗ ਵਿੱਚ ਵੀ ਕਾਫੀ ਕੰਟਰੋਲ ਹੋਇਆ ਜੇ ਤੇ ਬਾਕੀ ਜਿਹੜਾ ਹੈਗਾ ਕੁਝ ਸ਼ਿਕਾਇਤਾਂ ਆ ਰਹੀਆਂ ਨੇ ਸਕੂਲਾਂ ਦੇ ਛੁੱਟੀ ਦੇ ਟਾਈਮ ਜਿਹੜਾ ਵਰਲ ਸਕੂਲ ਆ ਉਹਨਾਂ ਦੇ ਕੁਝ ਮਂਡੀ ਰਵਾਤਾ ਜਿਹੜਾ ਆਣ ਕੇ ਆ ਉਹ ਜਿਹੜੇ ਮਾਰਦੇ ਆ ਉਹਨਾਂ ਦੇ ਕਰਕੇ ਸਪੈਸ਼ਲੀ ਇਹੀ ਨਾਕੇ ਸਕੂਲਾਂ ਦੇ ਲਾਗੇ ਲਾਉਨੇ ਆ ਜਦੋਂ ਛੁੱਟੀ ਹੁੰਦੀ ਹੈ ਤੇ ਜਿਹੜੇ ਵੀ ਵੀਹਿਕਲ ਬਿਨਾ ਕਾਗਜ਼ਾਂ ਦੇ ਚੱਲ ਰਹੇ ਨੇ ਉਹਨਾਂ ਦੇ ਅਸੀਂ ਸਪੈਸ਼ਲੀ ਚਲਾਣ ਕੱਟ ਰਹੇ ਆ ਅੱਜ ਅਸੀਂ ਹੁਣ ਤੱਕ ਤਕਰੀਬਨ ਆ 7-8 ਮੋਟਰਸਾਈਕਲ ਬੌਂਡ ਕਰ ਚੁੱਕੇ ਆ ਜਿਨ੍ਹਾਂ ਦੇ ਕਾਗਜ਼ ਹੈ ਨਹੀਂ ਸੀ ਆ ਘਟੂ ਘਟੇ ਵੀ 12-13 ਚਲਾਣ ਕੱਢ ਦਿੱਤੇ ਨੇ ਜਿਹੜੇ ਮੋਟਰਵਿਲ ਵੀ ਕਲੈਕਟ ਦੀਆਂ ਆ ਮਤਲਬ ਕਿ ਲੰਘਣਾ ਕਰ ਰਹੇ ਸੀ ਆਜੇ ਜਿਹੜੇ ਵੱਡੇ ਵੱਡੇ ਫਾਰਮਲਾਈਜ਼ ਕਰਦੇ ਆ ਉਹ ਹਾਂਜੀ ਹੁੱਲੜਵਾਜ਼ਾ ਨੂੰ ਮੈਸੇਜ ਇਹੋ ਹੀ ਆ ਵੀ ਉਹ ਆਪਣਾ ਹੁਣ ਆਪਣਾ ਆਪਣੇ ਕਮਾਕਾਰਾਂ ਦੇ ਵਿੱਚ ਨਿੱਜੀ ਧਿਆਨ ਦੇਣ ਨਾ ਇਹ ਜਿਹੜੀ ਹੁੱਲੜਵਾਜੀ ਕਰਦੇ ਆਣ ਕੇ ਸਕੂਲਾਂ ਦੇ ਅੱਗੇ ਜਾ ਕਾਲਜਾਂ ਦੇ ਅੱਗੇ ਤੁਰੇ ਫਿਰਦੇ ਆ ਇਹ ਇਹਨਾਂ ਦੇ ਪੂਰੀ ਕੰਟਰੋਲ ਕੀਤਾ ਜਾਊਗਾ ਇਹਨਾਂ ਦੇ ਚਲਾਨ ਕੱਟੇ ਜਾ ਰਹੇ ਆ ਜਿਹੜਾ ਕੋਈ ਵੀ ਵਾਰਾ ਕਰਦੇ ਜਿਹੜਾ ਫਿਰ ਰਿਹਾ ਵਾ ਉਹਨੂੰ ਬਖਸ਼ਿਆ ਨਹੀਂ ਜਾਊਗਾ ਘੱਟੇ ਦੇ ਬੱਚੇ ਐਕਟਵਾ ਕੁੜੀਆਂ ਦੇ ਵੀ ਕਰਦੇ ਹਾਂਜੀ ਅਸੀਂ ਫਿਲਹਾਲ ਜਿਹੜਾ ਅਵੇਅਰਨੈਸ ਕਰ ਰਹੇ ਹਾਂ ਸਾਰਿਆਂ ਨੂੰ 18 ਸਾਲ ਤੋਂ ਘੱਟ ਕੋਈ ਵੀ ਵਹੀਕਲ ਨਹੀਂ ਚਲਾਊਗਾ ਨਹੀਂ ਤੇ ਉਹਨਾਂ ਦੇ ਮਾਪਿਓ ਨੂੰ ਜਾਂ ਜਿਹਦੇ ਕੋਲ ਵਹੀਕਲ ਲੈ ਕੇ ਆ ਰਿਹਾ ਉਹਨਾਂ ਨੂੰ ਵੀ ਸਜ਼ਾ ਹੋ ਸਕਦੀ ਹੈ ਇਹਦੇ ਨਾਲ ਕਾਫੀ ਕੰਟਰੋਲ ਹੋਇਆ ਵਾ ਕੋਈ ਵੀ 18 ਸਾਲ ਤੋਂ ਘੱਟ ਹਲੇ ਤੱਕ ਨਹੀਂ ਚਲਾ ਚਲਾ ਰਿਹਾ ਕੋਈ ਵਿਅਕਤੀ ਸਾਹਮਣੇ ਨਹੀਂ ਆਇਆ